ਇੱਕ ਦਿਨ ਇੱਕ ਗੁਰਸਿੱਖ ਆਪਣੇ ਮਨ ਦੀ ਸ਼ੰਕਾ ਦੂਰ ਕਰਨ ਲਈ ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਉਸਨੇ ਨਿਮਰਤਾ ਨਾਲ ਬੇਨਤੀ ਕੀਤੀ, ਪਾਤਸ਼ਾਹ ਜੀ, ਆਪ ਦੇ ਦਰਸ਼ਨ ਤਾਂ ਸਾਰੇ ਕਰਦੇ ਨੇ, ਆਪ ਦੇ ਬਚਨ ਵੀ ਹਰੇਕ ਸੁਣਦਾ ਹੈ, ਆਪ ਨੂੰ ਮੱਥਾ ਟੇਕਣ ਲਈ ਵੀ ਸਾਰੇ ਹਾਜ਼ਰ ਹੁੰਦੇ ਨੇ, ਪਰ ਫਿਰ ਵੀ ਇੰਨਾ ਫਰਕ ਕਿਉਂ? ਕੋਈ ਸਿੱਖ ਈਰਖਾ ਤੇ ਵੈਰ ਰਹਿਤ ਹੋ ਕੇ ਸਮਵਿਰਤੀ ਵਾਲਾ ਬਣ ਜਾਂਦਾ ਹੈ। ਕਈਆਂ ਦੇ ਮਨਾਂ ਵਿੱਚੋਂ ਈਰਖਾ ਤੇ ਵੈਰ ਵਿਰੋਧ ਕਦੇ ਨਹੀਂ ਜਾਂਦਾ ਅਤੇ ਕਈ ਤਾਂ ਤੁਹਾਡੇ ਦਰਸ਼ਨ ਕਰਨ ਤੇ ਬਚਨ ਸੁਣਨ ਦੇ ਬਾਵਜੂਦ ਵੀ ਨਹੀਂ ਬਦਲਦੇ। ਇਸ ਦਾ ਕਾਰਨ ਕੀ ਹੈ? ਸਤਿਗੁਰੂ ਜੀ ਨੇ ਖਿੜੇ ਚਿਹਰੇ ਨਾਲ ਉਸ ਸਿੱਖ ਵੱਲ ਦੇਖਿਆ ਤੇ ਕਿਹਾ, ਭਾਈ ਗੁਰਸਿੱਖਾ, ਪਹਿਲਾਂ ਮੇਰੇ ਹੁਕਮ ਅਨੁਸਾਰ ਇਹ ਗੜਬਾ ਪਾਣੀ ਭਰ ਕੇ ਲਿਆ। ਗੁਰਸਿੱਖ ਨੇ ਬਚਨ ਮੰਨ ਕੇ ਪਾਣੀ ਦਾ ਭਰਪੂਰ ਗੜਬਾ ਹਾਜ਼ਰ ਕਰ ਦਿੱਤਾ। ਫਿਰ ਸਤਿਗੁਰੂ ਪਾਤਸ਼ਾਹ ਨੇ ਹੁਕਮ ਕੀਤਾ, ਹੁਣ ਇੱਕ ਮਿੱਟੀ ਦੀ ਢੇਰੀ ਲਿਆ ਅਤੇ ਇੱਕ ਪੱਥਰ ਦੀ ਗੀਟੀ। ਗੁਰਸਿੱਖ ਦੋਵੇਂ ਚੀਜ਼ਾਂ ਹਾਜ਼ਰ ਕਰਕੇ ਬੈਠ ਗਿਆ। ਸਤਿਗੁਰੂ ਜੀ ਨੇ ਆਪਣੇ ਕੋਲ ਪਏ ਪਤਾਸਿਆਂ ਵਿੱਚੋਂ ਇੱਕ ਪਤਾਸਾ ਹੱਥ ਵਿੱਚ ਚੁੱਕਿਆ ਤੇ ਕਿਹਾ, ਇਹ ਪਤਾਸਾ, ਇਹ ਮਿੱਟੀ ਦੀ ਢੇਰੀ ਅਤੇ ਇਹ ਪੱਥਰ ਦੀ ਗੀਟੀ, ਤਿੰਨਾਂ ਨੂੰ ਇਸ ਪਾਣੀ ਦੇ ਗੜਵੇ ਵਿੱਚ ਪਾ ਦੇ। ਗੁਰਸਿੱਖ ਨੇ ਸਿਰ ਨਿਵਾ ਕੇ ਤਿੰਨੇ ਚੀਜ਼ਾਂ ਗੜਵੇ ਵਿੱਚ ਸੁੱਟ ਦਿੱਤੀਆਂ। ਕੁਝ ਸਮਾਂ ਬਾਅਦ ਸਤਿਗੁਰੂ ਜੀ ਨੇ ਹੁਕਮ ਕੀਤਾ, ਹੁਣ ਇਹ ਤਿੰਨੇ ਮੁੜ ਕੱਢ ਕੇ ਮੇਰੇ ਕੋਲ ਰੱਖ। ਗੁਰਸਿੱਖ ਨੇ ਗੜਵੇ ਵਿੱਚ ਹੱਥ ਪਾਇਆ। ਪਤਾਸਾ ਤਾਂ ਪਾਣੀ ਵਿੱਚ ਹੀ ਰਲ ਕੇ ਮਿਟ ਚੁੱਕਾ ਸੀ, ਉਸ ਦੀ ਕੋਈ ਵੱਖਰੀ ਹੋਂਦ ਹੀ ਨਹੀਂ ਸੀ। ਮਿੱਟੀ ਦੀ ਢੇਰੀ ਪਾਣੀ ਵਿੱਚ ਘੁਲ ਕੇ ਚਿੱਕੜ ਬਣ ਚੁੱਕੀ ਸੀ, ਰਲ ਵੀ ਗਈ ਸੀ, ਪਰ ਫਿਰ ਵੀ ਉਸ ਦਾ ਖੁਦ ਦਾ ਰੂਪ ਕੁਝ ਨਾ ਕੁਝ ਬਚਿਆ ਹੋਇਆ ਸੀ। ਪਰ ਪੱਥਰ ਦੀ ਗੀਟੀ, ਉਹ ਤਾਂ ਉਵੇਂ ਦੀ ਉਵੇਂ ਕੋਰੀ ਸਖਤ ਬਿਨਾਂ ਬਦਲੇ ਹੋਏ ਨਿਕਲੀ। ਸਤਿਗੁਰੂ ਜੀ ਨੇ ਡੂੰਘੀ ਪ੍ਰੇਰਣਾ ਨਾਲ ਬਚਨ ਕੀਤੇ, ਭਾਈ ਗੁਰਸਿੱਖੋ, ਇਹ ਤਿੰਨੇ ਰੂਪ ਤਿੰਨ ਤਰ੍ਹਾਂ ਦੇ ਸਿੱਖ ਹਨ। ਪਹਿਲਾ ਰੂਪ ਪਤਾਸੇ ਵਾਲਾ ਸਿੱਖ, ਜੋ ਸੱਚੇ ਪ੍ਰੇਮ ਨਾਲ ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਨਿਸ਼ਕਾਮ ਭਗਤੀ ਅਤੇ ਸੇਵਾ ਕਰਦਾ ਹੈ, ਜੋ ਗੁਰੂ ਨੂੰ ਪਰਮੇਸ਼ਰ ਦਾ ਰੂਪ ਮੰਨ ਕੇ ਆਪਾ ਭਾਵ ਤਿਆਗ ਦਿੰਦਾ ਹੈ, ਉਹ ਗੁਰੂ ਦੇ ਦਰ ਤੇ ਪੈ ਕੇ ਪੂਰਾ ਗੁਰੂ ਰਸ ਬਣ ਜਾਂਦਾ ਹੈ। ਜਿਵੇਂ ਪਤਾਸਾ ਪਾਣੀ ਵਿੱਚ ਰਲ ਕੇ ਪਾਣੀ ਹੀ ਬਣ ਗਿਆ, ਤਿਵੇਂ ਇਹ ਸਿੱਖ ਪਰਮਾਤਮਾ ਨਾਲ ਅਭੇਦ ਹੋ ਜਾਂਦਾ ਹੈ, ਉਸ ਦਾ ਵੱਖਰਾਪਨ ਖਤਮ ਹੋ ਜਾਂਦਾ ਹੈ। ਦੂਜਾ ਰੂਪ ਮਿੱਟੀ ਦੀ ਢੇਰੀ ਵਾਲਾ ਸਿੱਖ, ਇਹ ਵੀ ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਸੇਵਾ ਵੀ ਕਰਦਾ ਹੈ, ਪਰ ਨਿਸ਼ਕਾਮ ਨਹੀਂ। ਮਨ ਅੰਦਰ ਕਿਤੇ ਨਾ ਕਿਤੇ ਕੋਈ ਕਾਮਨਾ ਲੁਕੀ ਹੁੰਦੀ ਹੈ। ਇਹ ਪ੍ਰਭੂ ਨਾਲ ਰਲ ਤਾਂ ਜਾਂਦਾ ਹੈ, ਪਰ ਅਭੇਦ ਨਹੀਂ ਹੁੰਦਾ, ਰਲ ਕੇ ਵੀ ਰਲਦਾ ਨਹੀਂ। ਜਿਵੇਂ ਮਿੱਟੀ ਦੀ ਢੇਰੀ ਪਾਣੀ ਵਿੱਚ ਘੁਲ ਕੇ ਚਿੱਕੜ ਬਣ ਗਈ, ਪਰ ਆਪਣੀ ਪਛਾਣ ਹੌਲੀ-ਹੌਲੀ ਰੱਖੀ ਹੋਈ ਹੈ। ਇਸ ਤਰ੍ਹਾਂ ਦੇ ਸਿੱਖਾਂ ਨੂੰ ਫਿਰ ਮੁੜ ਜਨਮ ਧਾਰਨ ਕਰਕੇ ਨਿਸ਼ਕਾਮ ਭਗਤੀ ਦੇ ਰਾਹੀਂ ਆਪਾ ਭਾਵ ਮਿਟਾਉਣਾ ਪੈਂਦਾ ਹੈ। ਜਿਨ੍ਹਾਂ ਦੇ ਮਨ ਤੋਂ ਦੁਨੀਆ ਦਾ ਲਗਾਓ ਨਹੀਂ ਟੁੱਟਦਾ, ਉਹ ਪਰਮਾਤਮਾ ਨਾਲ ਅਭੇਦ ਨਹੀਂ ਹੋ ਸਕਦੇ। ਤੀਜਾ ਰੂਪ ਪੱਥਰ ਦੀ ਗੀਟੀ ਵਾਲਾ ਸਿੱਖ। ਇਹ ਉਹ ਹੈ ਜੋ ਕੇਵਲ ਲੋਕ ਵਿਖਾਵੇ ਲਈ ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਧਾਰਮਿਕਤਾ ਦਾ ਦਾਅਵਾ ਕਰਦਾ ਹੈ, ਪਰ ਜੀਵਨ ਗੁਰੂ ਬਚਨਾਂ ਅਨੁਸਾਰ ਨਹੀਂ ਬਣਾਉਂਦਾ। ਦਿਲ ਵਿੱਚ ਨਾ ਨਿਮਰਤਾ, ਨਾ ਭਗਤੀ, ਨਾ ਸੱਚੀ ਸੇਵਾ। ਇਹ ਸਖਤ ਰਹਿੰਦਾ ਹੈ। ਬਾਹਰੋਂ ਭਿੱਜਿਆ ਹੋਇਆ ਦਿਸਦਾ ਹੈ, ਪਰ ਅੰਦਰੋਂ ਕੋਰਾ। ਜਿਵੇਂ ਪੱਥਰ ਗੜਵੇ ਵਿੱਚ ਪੈਂਦਾ ਤਾਂ ਹੈ, ਪਰ ਉਸ ਤੇ ਪਾਣੀ ਦਾ ਕੋਈ ਅਸਰ ਨਹੀਂ ਹੁੰਦਾ। ਸਤਿਗੁਰੂ ਜੀ ਨੇ ਅੰਤ ਵਿੱਚ ਹੁਕਮ ਦਿੱਤਾ, ਗੁਰਸਿੱਖੋ, ਗੁਰਸਿੱਖੀ ਦੀ ਦਾਤ ਸਭ ਤੋਂ ਅਮੋਲਕ ਹੈ। ਸੋ ਮੇਰੇ ਚਰਨਾਂ ਵਿੱਚ ਬੈਠ ਕੇ ਇਹ ਅਰਦਾਸ ਕਰਿਆ ਕਰੋ ਕਿ ਮੈਨੂੰ ਪਤਾਸੇ ਵਰਗੀ ਨਿਸ਼ਕਾਮ ਗੁਰਸਿੱਖੀ ਦੀ ਦਾਤ ਮਿਲੇ, ਮਿੱਟੀ ਅਤੇ ਪੱਥਰ ਵਰਗੀ ਨਹੀਂ। ਸੰਸਾਰ ਅੰਦਰ ਗੁਰਸਿੱਖੀ ਦੀ ਦਾਤ ਸਭ ਤੋਂ ਅਮੋਲਕ ਹੈ। ਜਿਸ ਜਗਿਆਸੂ ਨੂੰ ਸਤਿਗੁਰੂ ਜੀ ਗੁਰਸਿੱਖੀ ਦੀ ਦਾਤ ਪ੍ਰਦਾਨ ਕਰ ਦਿੰਦੇ ਨੇ, ਉਹ ਸਭ ਤੋਂ ਉੱਚੇ ਭਾਗਾਂ ਵਾਲਾ ਬਣ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਸ੍ਰੀ ਗੁਰੂ ਰਾਮਦਾਸ ਜੀ ਦਾ ਫਰਮਾਨ ਹੈ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤਿਆਂ। ਇਸ ਲਈ ਗੁਰੂ ਚਰਨਾਂ ਵਿੱਚ ਥੋੜਾ ਸਮਾਂ ਬੈਠ ਇਕਾਗਰ ਚਿੱਤ ਹੋ ਕੇ ਬਾਰ-ਬਾਰ ਗੁਰਸਿੱਖੀ ਦੀ ਦਾਤ ਪ੍ਰਾਪਤ ਕਰਨ ਲਈ ਕਲਗੀਧਰ ਜੀ ਦੇ ਚਰਨਾਂ ਵਿੱਚ ਅਰਜ਼ੋਈਆਂ ਕਰੀਏ ਤੇ ਨਾਲ ਇਹ ਵੀ ਬੇਨਤੀ ਕਰੀਏ ਕਿ ਦਾਤਾ, ਗੁਰਸਿੱਖੀ ਦੀ ਦਾਤ ਪਤਾਸੇ ਵਰਗੀ ਬਖਸ਼ਿਸ਼ ਕਰਿਓ। ਮਿੱਟੀ ਦੀ ਢੇਰੀ ਤੇ ਪੱਥਰ ਵਾਲੀ, ਵਿਖਾਵੇ ਵਾਲੀ ਤੇ ਸਾਕਾਮ ਸਿੱਖੀ ਦੇ ਅਸੀਂ ਧਾਰਨੀ ਨਾ ਬਣੀਏ, ਕਿਉਂਕਿ ਪੱਥਰ ਬਿਰਤੀ ਤੇ ਢੇਰੀ ਬਿਰਤੀ ਦਾ ਧਾਰਨੀ ਗੁਰੂ ਦੇ ਕੋਲ ਬੈਠਾ ਬਚਨ ਸੁਣਦਾ ਵੀ ਗੁਰੂ ਮਿਹਰ ਤੋਂ ਖਾਲੀ ਰਹਿ ਜਾਂਦਾ ਹੈ। ਦਾਸ ਵੱਲੋਂ ਬੋਲਦੇ ਹੋਏ ਅਨੇਕਾਂ ਗਲਤੀਆਂ ਹੋਈਆਂ ਹੋਣਗੀਆਂ, ਕਿਰਪਾ ਕਰਕੇ ਭੁੱਲਾਂ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।